ਸਾਰੇ ਪੰਜਾਬ ਦੇ ਜਿਲ੍ਹਿਆਂ ਦੇ ਵਿੱਚ ਬੜੀ ਨਾਲਕ ਬੜੇ ਹੋਏ ਨੇ ਬੜਾ ਬੁਰਾ ਹਾਲਾਤ ਹੈ ਪਾਣੀ ਭਰ ਗਿਆ ਪਿਛਲੇ ਦਿਨ ਵੀ ਸੀ ਵੀ ਜਾ ਕੇ ਕਿਵੇਂ ਨਹੀਂ ਬਿਲਕੁਲ ਸਹੀ ਗੱਲ ਹੈ ਜੀ ਸਾਰੇ ਪੰਜਾਬ ਦੇ ਹਾਲਾਤ ਜੇ ਅੱਜ ਦੇਖਿਆ ਜਾਏ ਤੇ ਸਾਡੇ ਮੁੱਖ ਮੰਤਰੀ ਨੇ ਤਾਂ ਪੰਜਾਬ ਨੂੰ ਕੇਜਰੀਵਾਲ ਦੇ ਹੱਥ ਹਵਾਲੇ ਕਰਕੇ ਇੱਕ ਤਰੀਕੇ ਨਾਲ ਪੰਜਾਬ ਨੂੰ ਠੇਕੇ 'ਚ ਚੜਾਤਾ ਕੇਜਰੀਵਾਲ ਦੇ ਕੋਲ ਆਪਣੀ ਕੁਰਸੀ ਦੇ ਖਾਤਰ ਅੱਜ ਅੱਧਾ ਪੰਜਾਬ ਪਾਣੀ 'ਚ ਡੁੱਬਿਆ ਪਿਆ ਹੈ ਇਥੋਂ ਅਭੋਰ ਫਾਜ਼ਲਕਾ ਤੋਂ ਲੈ ਕੇ ਉਹ ਆ ਫਰੀਦਕੋਟ ਸੁਲਤਾਨਪੁਰ ਲੋਧੀ ਤਾਈ ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਉਹ ਕੁੰਡ ਤਬਾਹ ਹੋ ਗਏ ਲੱਖਾਂ ਏਕੜ ਫਸਲ ਦਾ ਨੁਕਸਾਨ ਹੋ ਗਿਆ ਤੇ ਕਿਸਾਨਾਂ ਦੀ ਸਾਰ ਲੈਣ ਵਾਸਤੇ ਜਿੱਥੇ ਹਕੂਮਤ ਦਾ ਸਰਕਾਰਾਂ ਦਾ ਫਰਜ਼ ਬੰਦਾ ਹੈ ਕਿ ਆ ਜਾ ਕੇ ਉਹਨਾਂ ਦੀ ਬਾਹ ਪੜਨ ਲੇਕਿਨ ਅਫਸੋਸ ਦੀ ਗੱਲ ਕਿ ਮੁੱਖ ਮੰਤਰੀ ਜਿਹਦਾ ਸਿਰਫ ਪੇਸ਼ਾ ਹੀ ਗੱਲਾਂ ਮਾਰਨ ਦਾ ਸੀਗਾ 4 ਸਾਲ ਗੱਲਾਂ ਮਾਰਦਿਆ ਤੇ ਇਸ ਔਖੇਾਈ ਦੇ ਸਮੇਂ 'ਚ ਇਹ ਵੀ ਉੱਥੇ ਜਾ ਕੇ ਆਪਣੀ ਫੋਟੋ ਖਿਚਾ ਕੇ ਗੱਲ ਮਾਰ ਕੇ ਤੁਰ ਕੇ ਆ ਗਿਆ ਤੇ ਉਹਨਾਂ ਥਾਵਾਂ 'ਚ ਜੇ ਡੀਜ਼ਲ ਦਿੱਤਾ ਤੇ ਸੁਖਵੀਰ ਜੀ ਨੇ ਦਿੱਤਾ ਜੇ ਚਾਰਾ ਦਿੱਤਾ ਪਾਈਪ ਦਿੱਤਾ ਪੰਪ ਸੈੱਟ ਦਿੱਤੇ ਲੰਗਰ ਲਗਾਏ ਦਵਾਈਆਂ ਭੇਜੀਆਂ ਤੇ ਇਸ ਸ਼੍ਰੋਮਨੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਬਦਲ ਕਰ ਰਹੇ ਨੇ ਜਿਨ੍ਹਾਂ ਦੀ 8 ਸਾਲਾਂ ਤੋਂ ਉਹਨਾਂ ਵੀ ਸਰਕਾਰ ਨਹੀਂ ਲਈ ਤੇ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਸੋ ਬਹੁਤ ਦੁੱਖ ਹੁੰਦਾ ਹੈ ਕਿ ਪਾਵੇਂ ਕਿਸਾਨਾਂ ਦੀ ਗੱਲ ਮਰੀ ਹੋਈ ਮੁਰਗੀ ਮਰੀ ਹੋਈ ਬੱਕਰੀਆਂ ਜੇ ਵੀ ਲੋਕਾਂ ਦੇ ਘਰਾਂ 'ਚ ਗੁੰਮਦੀ ਹੈ ਦੋ ਦੋ ਸਾਲ ਹੋ ਗਏ ਤੇ ਅਜੇ ਵੀ ਕੋਈ ਮੁਆਵਜ਼ਾ ਵਰਗੀ ਚੀਜ਼ ਨਹੀਂ ਤਾਂ ਹੁਣ ਨਾ ਤੇ ਹੜਾ ਵਾਸਤੇ ਕੁਝ ਤੇ ਦੂਜੇ ਪਾਸੇ ਅਫਸੋਸ ਹੈ ਇਸ ਗੱਲ ਦਾ ਕਿ ਹਾਲਾਤ ਸੂਬੇ ਦੇ ਇਹੋ ਜਿਹੇ ਹੋ ਗਏ ਨੇ ਕਿ ਗੈਂਗਸਟਰ ਦਾ ਜਿਹੜਾ ਰਾਜ ਚੱਲ ਰਿਹਾ ਸਰੋਪੀਆਂ ਡਕੈਤੀਆਂ ਚੋਰੀ ਚਕੈਰੀ ਕਤਲ ਇਹ ਇੰਨਾ ਆਮ ਹੋ ਗਿਆ ਹੈ ਕਿ ਹੁਣ ਇਹ ਤੇ ਵੱਲ ਕੋਈ ਧਿਆਨ ਹੀ ਨਹੀਂ ਜਾ ਰਿਹਾ ਤੁਸੀਂ ਸਾਰੇ ਜਾਣਦੇ ਹੋ ਕਿ ਅ ਦਰਬਾਰ ਸਾਹਿਬ ਦੇ ਉੱਤੇ ਵੀ ਈਮੇਲ ਆndੀਆਂ ਰਹੀ ਕਿ ਅਸੀਂ ਬੰਬ ਨਾਲ ਉਡਾਵਾਂਗੇ ਕਿ ਪੰਜਾਬ ਦੀ ਜਨਤਾ ਨੂੰ ਪਤਾ कि ਜਿਹੜੇ 10 ਜੁਲਾਈ ਤੋਂ ਅੱਗੇ ਪਿੱਛੇ 15 ਵਾਰੀ ਧਮਕੀਆਂ ਆਏ ਕਿ ਬੋਮਬ ਦੇ ਨਾਲ ਉਡਾਵਾਂਗੇ 10 ਅਗਸਤ ਨੂੰ ਇੱਕ ਬੋਮਬ ਦਰਬਾਰ ਸਾਹਿਬ ਦੇ ਉੱਥੇ ਫੜਿਆ ਗਿਆ ਜਿਸ ਬੋਮਬ ਨੂੰ ਡਿਫਿਊਜ਼ ਕਰਦੇ ਹੋਏ ਇਹ ਪੁਲਿਸ ਅਫਸਰوں ਪੂਰੀ ਤਰ੍ਹਾਂ ਖੇਲ ਹੋ ਗਿਆ ਹੈ ਲੇਕਿਨ ਇਸ ਸਰਕਾਰ ਨੇ ਉਸ ਗੱਲ ਨੂੰ ਨਾ ਪਤਾ 잡ਤਾ ਜਿਵੇਂ ਇਹਨਾਂ ਨੇ ਪਹਿਲੇ ਵੀ ਪਾਵੇ ਥਾਣੇ 'ਚ ਹੋਏ ਮਜਿੱਤੇ ਹਲਕੇ ਚਾ ਗੁੰਟਾਲਾ 'ਚ ਹੋਏ ਜਿੱਥੇ ਵੀ ਬੋਮ ਦਾ ਹਮਲਾ ਹੋਦਾ ਜੀ ਸਿਲੰਡਰ ਫਟ ਗਿਆ ਜੀ ਟਾਇਰ ਫਟ ਗਿਆ ਇਸ ਕਰਕੇ ਗੱਲਾਂ ਨੂੰ ਦਬਾਨ ਚ ਲੱਗੇ ਨੇ ਨਾ ਕਿ ਹਾਲਾਤਾਂ ਨੂੰ ਸੁਧਾਰਾ ਕਿਉਂਕਿ ਸਾਰੀ ਪੁਲਿਸ ਦੀ ਫੌਜ ਅੱਜ ਕੇਜਰੀਵਾਦੋਂ ਦੀ ਜਿਹੜੀ ਜੁੰਡਰੀ ਟੋਲੀ ਆਈ ਐ ਲੁਟੇਰਿਆਂ ਦੀ ਦਿੱਲੀੋਂ ਉਹਨਾਂ ਦੀ ਹਫਾਸੇ ਚ ਲੱਗੇ ਹੋਏ ਨੇ ਅੱਜ ਦਿੱਲੀ ਦੀ ਸਰਕਾਰ ਨੇ ਜਿੱਥੇ ਬਾਦਲ ਸਾਹਿਬ ਜਿਨ੍ਹਾਂ ਨੇ 2007 ਤੋਂ ਆਟੇ ਦਾਲ ਦਾ ਗਰੀਬਾਂ ਨੂੰ ਕਾਟ ਦਿੱਤੇ ਸੀਗੇ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਈ ਸੀ ਆਹੀ ਖਜ਼ਾਨਾ ਸੀਗਾ ਦੇਸ਼ ਤੇ ਸੁਪਰੇ ਕੋਈ ਸਰਕਾਰ ਨਹੀਂ ਦਿੰਦੀ ਸੀ ਬਾਦਲ ਸਾਹਿਬ ਨੇ 30 ਕਿਲੋ ਆਟਾ ਦਾਲ ਹਰ ਗਰੀਬ ਪਰਿਵਾਰ ਨੂੰ ਦੇਣ ਦਾ ਕੰਮ 2007 ਤੋਂ ਸ਼ੁਰੂ ਕੀਤਾ ਤੇ 2013 ਵਿੱਚ ਜਾ ਕੇ ਕੇਂਦਰ ਦੀ ਸਰਕਾਰ ਨੇ ਬਾਦਲ ਸਾਹਿਬ ਦੀ ਸਕੀਮ ਅਪਣਾਈ ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸਾਰੇ ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਬੰਦ ਕਰਕੇ ਕੱਟ ਤੇ ਤੇ ਅੱਜ ਕੇਵਲ ਕੇਂਦਰ ਦੀ ਜਿਹੜੀ ਸਪਲਾਈ ਆਉਂਦੀ ਹੈ ਉਹ ਲੋਕਾਂ ਨੂੰ ਮਿਲ ਰਹੀ ਤੇ ਕੇਂਦਰ ਨੇ ਉਹ ਵੀ ਕਹਤਾ ਕਿ 10 ਲੱਖ ਕਾਰਡ ਉਹ ਵੀ ਕੱਟੇ ਜਾ ਰਹੇ ਨੇ ਤੇ ਭਗਵਾਨ ਤਮਾਰ ਕੱਲਾ ਗੱਲਾਂ ਮਾਰ ਕੇ ਚਿੱਠੀਆਂ ਲਿਖ ਰਿਹਾ ਹੈ ਤੇ ਆਪ ਦੇ ਖਜ਼ਾਨੇ ਤੋਂ ਜਿਹੜੇ 2 ਲੱਖ ਕਰੋੜ ਦਾ ਕਰਜ਼ਾ ਤੁਸੀਂ ਛਾੜਤਾ ਹੈਗਾ ਉਹ ਪੈਸੇ ਕੇਜਰੀਵਾਲ ਦੇ ਖਰਚੇ ਤੇ ਬੰਦ ਕਰਕੇ ਤੇ ਲੋਕਾਂ ਦੇ ਉੱਤੇ ਖਰਚਣਾ ਸ਼ੁਰੂ ਕਰ ਦੋ ਤੇ ਕਿਸੇ ਗਰੀਬ ਦਾ ਕਾਰਡ ਨਹੀਂ ਕਟਿਆ ਜਾਊਗਾ ਅੱਗੇ ਤੁਸੀਂ 30 ਕਿਲੋ ਕੰਕ ਨੂੰ ਚੱਕ ਕੇ 5 ਕਿਲੋ ਤਾਈ ਕਾਂਗਰਸ ਸਾਮ ਆਦਮੀ ਨਿਕਾੜੀ ਸੋ ਅਫਸੋਸ ਕਿ ਨਾ ਤਾਂ ਕਿਸੇ ਦੀ ਪੈਨਸ਼ਨ ਲੱਗ ਰਹੀ ਹੈ 15 ਆਪਾਂ ਪੈਨਸ਼ਨ ਦੇ ਕਹਿੰਦੇ ਸੀ 2500 ਦੇਵਾਂਗੇ 4 ਸਾਲ ਨਿਕਲ ਗਏ 1000 ਰੁਪਏ ਬੀਬੀਆਂ ਨੂੰ ਕਹਿੰਦੇ ਸੀ 45 ਮਹੀਨੇ ਨਿਕਲੇ 35 ਹਜ਼ਾਰ 35 ਹਜ਼ਾਰ 47000 ਰੁਪਏ ਹਰ ਬੀਬੀ ਦਾ ਬਕਾਇਆ ਖੜਿਆ ਹੈ ਉਹਦੀ ਤਾਂ ਚਰਚਾ ਹੀ ਨਹੀਂ ਹੈਗੀ ਤੇ ਜਿਹੜੀ ਸ਼ਗਨ ਦੀ ਫਾਈਲਾਂ ਉਹ ਤਾਂ ਰੋਲ ਦਿਆ ਫਿਰਦੀਆਂ ਲੋਕੀ ਸ਼ਗਨ ਮੰਗਦੇ ਨੇ ਤੇ ਹੁਣ ਕਾਰਡ ਤੁਹਾਡੇ ਕੱਡੇ ਚਾਹੁੰਦੇ ਸੋ ਹਰ ਪੱਖੋਂ ਇਹ ਸਰਕਾਰ ਫੇਲ ਹੈ ਪਾਣੀ ਸਾਰੀ ਜਗ੍ਹਾ ਪਾਵੇਂ ਸ਼ਹਿਰ ਦੇਖ ਲਓ ਪਾਵੇਂ ਪਿੰਡ ਦੇਖ ਲਓ ਪਾਣੀ ਸਾਰੀ ਜਗ੍ਹਾ ਭਰਿਆ ਹੋਇਆ ਲੇਕਿਨ ਮੁੱਖ ਮੰਤਰੀ ਤੋਂ ਕੱਲੇ ਗੱਲਾਂ ਮਰਵਾ ਲਿਓ ਜੀ ਫਲਾ ਕਰਤਾ ਟਿਪਕਾ ਕਰਤਾ ਜ਼ਮੀਨ ਤੇ ਹੋਇਆ ਕੀ ਹੈ ਉਹ ਤਾਂ ਕੱਲੇ ਪੰਜਾਬ ਦੇ ਉੱਤੇ ਕਰਜ਼ਾ ਚਾਹ ਪਹਿਲੇ ਲੈਂਡ ਪੁੱਲਿੰਗ ਦੇ ਰਾਹੀਂ ਕਿਸਾਨਾਂ ਦੀ ਜ਼ਮੀਨ ਹੜਪ ਕਰਕੇ ਉਹ ਪੈਸੇ ਖਾਣ ਲੱਗੇ ਸੀ ਹੋਂ ਚਿਹਰਾ ਦੀ ਜ਼ਮੀਨਾਂ ਦੇ ਉਹਨਾਂ ਨੂੰ ਗਿਰਵੀ ਰੱਖ ਕੇ ਉਹਦੇ ਉੱਤੇ ਪੈਸੇ ਤਮਾਨ ਲੱਗੇ ਨੇ ਤੇ ਫਿਰ ਜਿਹੜੀ ਸਰਕਾਰ ਦੀ ਆਪਣੀ ਜ਼ਮੀਨਾਂ ਹੈ ਗਿਆ ਹੁਣ ਉਹਨੂੰ ਨਿਲਾਮ ਕਰਕੇ ਉਹ ਪੈਸੇ ਖਾਂਚੇ ਲੱਗੇ ਨੇ ਕਿੰਨਾ ਪੰਜਾਬ ਦਾ ਪੈਸਾ ਭਗਵੰਤ ਖਾਨ ਤੂੰ ਖਾਏਗਾ ਤੇ ਕਿੰਨਾ ਕੇਜਰੀਵਾਲ ਨੂੰ ਖਿਲਾਉਗਾ ਖਿਲਾਏਗਾ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਸੀਂ ਜਾਗ ਜਾਓ ਉਹ ਤੁਹਾਡੀ ਖੇਤਰੀ ਪਾਰਟੀ ਸੀ ਜਿਹੜੀ ਕਰਜ਼ਾ ਵੀ ਨਹੀਂ ਲੈਂਦੀ ਸੀ ਲੇਕਿਨ ਵਿਕਾਸ ਤੇ ਕੰਮ ਕਰਕੇ ਹਰ ਤਰ੍ਹਾਂ ਦੀ ਸੂਚ ਦੇਂਦੀ ਸੀ ਤੇ ਇਹਨਾਂ ਕਾਂਗਰਸੀਆਂ ਨੇ ਤੇ ਆਮ ਆਗਮੀ ਪਾਰਟੀ ਨੇ ਰਲਵەل ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰਤੇ ਤੁਹਾਡੇ ਸਾਹਮਣੇ ਗੱਲ ਹੈ ਹੁਣ ਇਸ ਲੁੱਟ ਨੂੰ ਜੇ ਰੋਕਣਾ ਹੈ ਇਹ ਲੁਟੇਰੇ ਇਹਨਾਂ ਨੇ ਆ ਕੇ ਅਗਲੀ ਚੋਣਾਂ 'ਚ ਬੰਦੇ ਬਦਲ ਦੇਣੇ ਲੇਕਿਨ ਲੁੱਟ ਇਹਨਾਂ ਦੀ ਜਿਵੇਂ ਚੱਲ ਰਹੀ ਹੋਈ ਚੱਲਦੀ ਹੈ ਇਹਨਾਂ ਲੁਟੇਰਿਆਂ ਨੂੰ ਦਫਾ ਕਰਕੇ ਆਪ ਦੀ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰਕੇ ਆਪਣੀ ਸਰਕਾਰ ਲੱਗਿਓ